ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਝੋਟੀਆਂ ਦਿਖਾਉਣੀਆਂ, ਦੁੱਧ ਦੇ ਡਰਾਮੇ ਦਿਖਾਵਾਂਗੇ ਅੱਜ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਹੜੇ ਵੀਰ ਭਰਾ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੁੰਦਾ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਚਾਹੀਦੀ ਜੀ।
ਹਾਂਜੀ।
ਲੈ ਆਂਦੇ ਦੁੱਧ ਦੇ ਡਰਾਮਾ।
ਮਾਨਾ ਵੀਰ ਜੀ, ਅੱਜ ਤੇ ਖੀਰ ਹੀ ਹੋਈ ਪਈ ਹੈ।
ਲਓ ਜੀ, ਸਾਰੀਆਂ ਝੋਟੀਆਂ ਦੇ ਸੂਈਆਂ ਸਮਾਈਆਂ ਵੀ ਦਿਖਾਉਣੀਆਂ ਤੁਹਾਨੂੰ ਸਾਰੀਆਂ ਹੀ। ਤੇ
ਅੱਜ ਦੇ ਹਿਸਾਬ ਨਾਲ ਮਈਆਂ ਲਿਆਂਦੀਆਂ ਸ਼ਰਤਾਂ ਲਾ ਲਾ ਚੋਣ ਵਾਲੀਆਂ।
ਅੱਛਾ ਜੀ, ਪੀਪਿਆਂ 'ਚ।
ਹਾਂਜੀ, ਤੇ ਮੈਂ ਨਾ ਪੀਪਿਆਂ 'ਚ ਗਏ, ਬਾਲਟੀਆਂ ਬੋਲਟੀਆਂ ਵਾਲੇ ਕੰਮ ਭੁੱਲ ਗਏ, ਪੀਪਿਆਂ 'ਚ ਚੋਣ ਵਾਲੀਆਂ ਦੇਣੀਆਂ ਆਪਾਂ।
ਲਓ ਜੀ, ਪੀਪਿਆਂ ਵਾਲੀਆਂ ਝੋਟੀਆਂ ਦਿਖਾਉਣੀਆਂ ਤੁਹਾਨੂੰ ਅੱਜ ਆਪਾਂ। ਠੀਕ ਹੈ ਜੀ, ਤੇ ਐਂਡ ਤੱਕ ਜਰੂਰ ਵੀਡੀਓ ਪੂਰੀ ਵੇਖਿਓ ਤੇ ਨਜ਼ਾਰੇ ਵੱਧ ਦੇਣੇ ਅੱਜ ਰੇਟਾਂ ਦੇ ਵੀ ਤੇ ਝੋਟੀਆਂ ਵਾਲੇ ਵੀ।
ਹਾਂਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ ਇੱਕ ਵਾਰ।
ਨਾਮ ਮੇਰਾ ਵੀਰ ਜੀ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਆ ਜੀ।
ਹਾਂਜੀ।
ਲਓ ਜੀ, ਕਰੋ ਜੀ ਗੱਲਬਾਤ ਤੇ ਆ ਜਾਓ ਫਿਰ ਉੱਧਰੋਂ ਕਰੀਏ ਸ਼ੁਰੂਆਤ ਨੀਲੀ ਤੋਂ।
ਹਾਂਜੀ, ਨੀਲੀ ਤੋਂ ਕਰ ਲਈਏ। ਨੀਲੀ ਦਾ ਤੋਹਫਾ ਆਪਾਂ ਫੇਰ ਲੈਂਦਾ ਜੀ ਇੱਕ।
ਲਓ ਜੀ, ਪਹਿਲੇ ਦੋ ਨੀਲੀਆਂ ਰਾਵੀਆਂ ਦਿਖਾਵਾਂਗੇ ਤੇ ਚਾਰ ਪੰਜ ਮੋਹਰਾ ਨਸਲ ਦੀਆਂ ਦਿਖਾਵਾਂਗੇ, ਵੱਡੇ ਡਰਾਮਾ।
ਦੋ ਕੇ ਆ ਦੋ ਲਿਆਂਦੀਆਂ ਐਰਕੀ, ਦੋ ਲਿਆਂਦੀਆਂ ਜੀ। ਇਹ ਵੀਰ ਜੀ ਝੋਟੀ ਦੂਜਾ ਸੂਆ ਲੱਗੀ ਆ ਸੂਣਾ, ਤੇ ਥਣ ਕੁਆਲਿਟੀ ਝੋਟੀ ਦੀ ਬਹੁਤ ਸੋਹਣੀ ਆ।
ਅੱਛਾ ਜੀ,
ਅਜੇ ਝੋਟੀ ਨੂੰ ਹਫਤਾ ਇੱਕ ਮੰਨ ਲਓ ਵੀ ਸੂਣ ਦਾ ਕੋਈ ਨਾਮੋ ਨਿਸ਼ਾਨ ਨਹੀਂ, ਹਫਤਾ ਲੈ ਜਾਣਾ ਝੋਟੀ ਨੇ।
ਠੀਕ ਆ ਠੀਕ ਆ।
ਐਨੀ ਨਹੀਂ ਵੀਰ ਜੀ, ਫੁੱਟ ਫੁੱਟ ਕਹਿੰਦੇ ਵੀ ਘਰ ਵਾਲੇ ਦੱਸਣ ਮੁਤਾਬਕ ਵੀ ਬਾਹਰ ਨੂੰ ਆਊਗੀ ਝੋਟੀ, ਢਿੱਲਾਂ ਢੁੱਲਾਂ ਸਾਰੀਆਂ ਕੱਢਦੀਆਂ।
ਬਿਲਕੁਲ ਬਿਲਕੁਲ, ਅਜੇ ਕੋਈ ਪੁੜਾ ਪੜਾ ਨਹੀਂ ਖਿੱਚਿਆ ਨਾ।
ਬਾਕੀ ਠੰਡੀ ਧੀਰੀ ਬਹੁਤ ਹੈ ਝੋਟੀ, ਐ ਮੰਨ ਲਓ ਵੀ ਸ਼ਾਂਤ ਜਿਹਾ ਸੁਭਾਅ ਆ ਝੋਟੀ ਦਾ।
ਠੀਕ ਆ ਠੀਕ ਆ ਜੀ। ਕਿੰਨੇ ਦੁੱਧ ਵਾਲੀ ਏ?
ਦੁੱਧ ਵੀਰ ਜੀ ਇਹਨੇ ਸਤਾਰਾਂ ਦੇ ਜੇ ਅਠਾਰਾਂ ਦੇ ਜੇ ਦੁੱਧ ਇਹਨੇ ਦੇਣਾ ਝੋਟੀ ਨੇ।
ਅੱਛਾ ਜੀ,
ਹਾਂਜੀ, ਪਹਿਲਾਂ ਥੱਲੇ ਉਹ ਕਹਿੰਦੇ ਵੀ ਅਸੀਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ, ਐਰਕੀ ਉਹ ਕਹਿੰਦੇ ਅਠਾਰਾਂ ਦੀ ਉਮੀਦ ਆ ਸਾਨੂੰ ਝੋਟੀ ਦਊਗੀ ਦੁੱਧ।
ਠੀਕ ਆ ਠੀਕ ਆ ਜੀ।
ਹਾਂਜੀ, ਖੋਲ ਕੇ ਆਪਾਂ ਵਿਖਾਉਂਦੇ
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਪਿਓਰ ਨੀਲੀ ਦਾ ਵੀ ਸਤਾਰਾਂ ਅਠਾਰਾਂ ਲੀਟਰ ਵਾਲੀ ਆ।
ਮਈਆਂ ਸਾਰੀਆਂ ਭਾਜੀ, ਮੈਂ ਤੁਹਾਨੂੰ ਦੱਸਿਆ ਵੀ ਅੱਜ ਤੇ ਸ਼ਰਤਾਂ ਲਾ ਲਾ ਚੋਣ ਵਾਲੀਆਂ।
ਠੀਕ ਆ ਠੀਕ ਆ ਜੀ, ਕੋਈ ਸ਼ੱਕ ਨਹੀਂ।
ਹਾਂਜੀ,
ਬਾਕੀ ਚੱਡੇ ਦਿਖੰਦੇ ਆ ਕਰਮ ਵਾਲੀਆਂ ਦੇ।
ਬਿਲਕੁਲ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਸਿੰਗ ਸੁੰਗ ਵੀ ਐਨ ਨਿਗਾਹ ਨਿਗਾਹ ਜਿਹਾ ਸਿੰਗ ਲੱਗਾ ਵਾ। ਦੂਜਾ ਸੂਆ ਸੂਗੀ ਕਰਮ ਵਾਲੀ ਤੇ ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢੂਗੀ।
ਐ ਬਿਲਕੁਲ ਜ਼ੀਰੋ ਸਿੰਘ ਦੇ ਹਿਸਾਬ ਨਾਲ
ਬਾਕੀ ਕੋਈ ਅਜੇ ਮੈਨੂੰ ਸੂਣ ਦਾ ਨਹੀਂ ਪਤਾ, ਪੁੜਾ ਪੜਾ ਕੋਈ ਨਹੀਂ ਖਿੱਚਿਆ। ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਹਵਾਨੇ ਤੇ, ਤੇ ਡੱਬ ਡੁੱਬ ਵੀ ਹਵਾਨੇ ਤੇ ਆ ਗਏ ਆ ਤੇ ਸੂਈ ਤੱਕ ਹੀ ਨਿਸ਼ਾਨੀਆਂ ਕਵਰ ਕਰਦੀ ਆ। ਕਰੋ ਜੀ, ਬਾਕੀ ਪਿੱਠ ਪੁੜੇ ਦੀ ਵੀ ਬਹੁਤ ਹੀ ਜ਼ਿਆਦਾ ਚੰਗੀ ਤੇ ਕੱਦ ਕਾਠ ਵੀ ਚੰਗਾ ਆ ਗਿਆ ਵਾ।
ਸਾਰੀਆਂ ਨਿਸ਼ਾਨੀਆਂ ਵੀਰ ਜੀ, ਐ ਮੰਨ ਲਓ ਵੀ ਕੱਲੀ ਕੱਲੀ ਨਿਸ਼ਾਨੀ ਸਾਰੀ ਕਵਰ ਕਰਦੀ ਹੈ।
ਬਿਲਕੁਲ ਬਿਲਕੁਲ ਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਅਗਾੜੀ ਡੱਬ ਚੱਡੇ ਤੇ ਵਿਖਾ ਦਿਓ ਸਾਰਾ।
ਹਾਂਜੀ ਹਾਂਜੀ, ਦੋਵਾਂ ਸਾਈਡਾਂ ਤੇ ਡੱਬੇ ਡੱਬ ਆ ਗਏ ਚੱਡੇ ਤੇ। ਤੇ ਲੈ ਜੂ ਜਿਹੜਾ ਵੀਰ ਭਰਾ ਦੇ ਨਜ਼ਾਰੇ ਲੁੱਟੂਗਾ। ਦੁੱਧ ਦਾ ਡਰਾਮੀ ਆ ਸਾਰੇ ਦਿਖਾਵਾਂਗੇ, ਸਾਰੇ ਦੁੱਧ ਦੇ ਡਰੰਮ। ਤੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਇਹ ਖੜਦੀ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਆਪਾਂ ਤਾਂ ਬੰਦ ਨਾ ਕਰਨੀ।
ਕਰਦੇ।
ਲਓ ਜੀ, ਲਾਗੇ ਤੋਂ ਵੀ ਆਪਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਜ਼ਰੂਰ ਚੈੱਕ ਕਰਾਉਂਦੇ ਆਂ। ਐਨ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਜੇ, ਤੇ ਡੱਬ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਮੈਂ ਨਾ ਵੀਰ ਜੀ ਐਡੀ ਐਡੀਆਂ ਮਈਆਂ ਨੇ, ਮੰਨ ਲਓ ਵੀ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਕਿਲੋ ਦੁੱਧ।
ਤੇ ਬਾਕੀ ਆ ਸੂਲ ਤੱਕ ਹੀ ਜਿਹੜੀਆਂ ਨਿਸ਼ਾਨੀਆਂ ਕਵਰ ਕਰਦੀ, ਸੂਲ ਤੇ ਵੀ ਨਿਸ਼ਾਨੀ ਆ ਗਈ।
ਹਾਂਜੀ, ਯਾਰ ਪੂਰੇ ਫੁੱਲ ਵੱਡੇ ਕੱਦ ਵਜਨ ਵਾਲੀ ਹੈ।
ਤੇ ਇਹਦਾ ਬਾਈ ਮੁੱਲ ਫਿਰ? ਹਾਂਜੀ ਹਾਂਜੀ।
ਇਹਦਾ ਮੁੱਲ ਵੀਰ ਜੀ ਨਿੱਕੇ ਨਿੱਕੇ ਰੱਖਣੇ ਆਪਾਂ, ਕੋਈ ਆਪਾਂ ਮੰਨ ਲਓ ਵੀ ਕੋਈ ਡੇਢ ਨਹੀਂ ਕਰਨਾ, ਦੋ ਨਹੀਂ ਕਰਨਾ, ਲਾਸਟ ਮਹੀਂ ਇੱਕ ਚਾਲੀ ਦੀ ਦੇ ਦਈਏ।
ਅੱਛਾ ਜੀ। ਹਾਂਜੀ। ਇੱਕ ਚਾਲੀ ਦੀ ਨਹੀਂ ਕਰੀਏ ਮਾਨਤਾਨ।
ਹਾਂਜੀ, ਕਰੀਏ ਜੀ?
ਹਾਂਜੀ।
ਹਾਂ ਨਾ ਹੀ ਵੀਰ ਜੀ, ਇੱਕ ਬੱਤੀ ਦੀ ਦੇ ਦਾਂਗੇ, ਦੋ ਸੌ ਰੁਪਈਆ ਛੋਟ ਕਰਾਂਗੇ।
ਲਓ ਜੀ, ਇੱਕ ਲੱਖ ਬੱਤੀ ਹਜ਼ਾਰ ਦੀ, ਦੋ ਸੌ ਰੁਪਿਆ ਛੋੜ, ਤੇ ਸਾਰੇ ਰੇਟ ਆਪਾਂ ਦੋ ਸੌ ਰੁਪਿਆ ਛੋਟ ਵਾਲੇ ਕਰਾਉਣੇ ਆ ਵੀਰ ਦੇ ਕੋਲ।
ਬੱਤੀ ਹਜ਼ਾਰ ਦੀ। ਹਾਂਜੀ ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਆ ਗਈ ਨੀਲੀ ਰਾਵੀ, ਫੇਰ ਤਾਜੀ ਸੂਈ।
ਨੀਲੀ ਰਾਵੀ ਦੀ ਇਹ ਵੀਰ ਜੀ ਆਪਣੀ ਹੁਣੇ ਸੂਈ ਸੀ ਆਪਣੇ, ਮੰਨ ਲਓ ਵੀ ਸਵੇਰੇ ਕੋਈ ਦਸ ਸਾਢੇ ਦਸ ਵਜੇ ਦੇ ਕਰੀਬ, ਤੇ ਮੰਨ ਲਓ ਵੀ ਜੇਰ ਪਾਤੀ ਆ ਮਹੀਂ ਨੇ, ਤੇ ਜੇਰ ਵੀ ਵਿਖਾ ਦਿਓ ਵੀਰ ਜੀ, ਇੱਥੇ ਹੀ ਆਪਾਂ ਸੁੱਟੀ ਆ ਆ ਘੰਟੇ ਘੰਟੇ ਦੇ ਵਿੱਚ ਵਿੱਚ ਜੇਰ ਵੀ ਭੜਕਾ ਕੇ ਬੰਨੇ ਮਾਰੀ ਮਹੀਂ ਨੇ।
ਅੱਛਾ ਜੀ, ਠੀਕ ਆ। ਲਓ ਜੀ, ਜੇਰ ਜੂਰ ਐ ਪ੍ਰੋਪਰ ਪਾਤੀ ਆ।
ਹਾਂਜੀ,
ਇਹ ਬਾਈ ਕਿੰਨੇ ਦੁੱਧ ਵਾਲੀ ਆ?
ਆ ਭੋਲਾ ਮਾਰ ਲਈਏ ਵੀਰ ਜੀ ਮਾੜਾ ਜਿਹਾ, ਡੰਗਰ
ਮਾਰ।
ਮਾਰ ਲਓ ਮਾਰ।
ਤਿਲਕੂਗਾ ਕੋਈ।
ਇਹਦੇ ਪਿੱਛੇ ਜਵਾਕ ਬਈ ਕੀ ਆੜ ਆ?
ਵੀਰ ਜੀ ਮਾੜਾ ਜਿਹਾ ਵਿਖਾਓ ਤੁਸੀਂ, ਫੀਮੇਲ ਕਾਫ ਹੈ, ਬਹੁਤ ਸੋਹਣੀ ਮਗਰ, ਪਿਓਰ ਨੀਲੀ, ਪਿਓਰ ਨੀਲੀ ਰਾਵੀ, ਪਿਓਰ ਨੀਲੀ ਰਾਵੀ।
ਠੀਕ ਆ। ਲਓ ਜੀ, ਆ ਫੀਮੇਲ ਕਾਫ ਪਿਓਰ ਨੀਲੀ ਰਾਵੀ ਦੀ ਇਹ ਵੀ ਆ ਗਈ ਜੇ, ਤੇ ਬਿਲਕੁਲ ਹੀ ਅਜੇ ਤਾਜੀ ਸੂਈ ਆ। ਕਰੋ ਜੀ ਚੈੱਕ, ਇਹ ਵੀ ਤੁਹਾਨੂੰ ਡਬਲ ਫਾਇਦਾ ਵਾ, ਇਹਦੀ ਵੀ ਕੋਈ ਵੀਰ ਭਰਾ ਸਾਂਭ ਕਰ ਲੂ ਤੇ ਕਾਂ ਨੂੰ। ਚਲੋ
ਇੱਕ ਹਿਸਾਬ ਨਾਲ ਦੋ ਨੀਲੀ ਰਾਵੀਆਂ ਵੀਰ ਜੀ ਮਿਲ ਜਾਣੀਆਂ ਕਿ।
ਹਾਂਜੀ, ਇੱਕ ਨਾ ਇੱਕ ਫ੍ਰੀ। ਇਹ ਕਿੰਨੇ ਕੁ ਦੁੱਧ ਵਾਲੀ ਭਾਜੀ?
ਦੁੱਧ ਵੀਰ ਜੀ ਇਹਨੇ ਵੀ ਪੰਦਰਾਂ ਦੇ ਜੇ, ਸੋਲਾਂ ਦੇ ਜੇ ਦੁੱਧ। ਵੇਖੋ ਥਣ ਭਾਂਡਾ ਹੀ ਡੰਗਰ ਦਾ ਦੱਸਦਾ, ਤੇ ਥੱਲੇ ਵੇਖੋ ਡਰਮ ਬੱਧਾ ਪਿਆ।
ਠੀਕ ਹੈ, ਠੀਕ ਹੈ। ਲਓ ਜੀ, ਪੰਡਾਂ ਪਾਈਆਂ ਕਰਮ ਵਾਲੀ ਨੇ ਥੱਲੇ, ਥਣ ਵੀ ਨੋਕ ਵਾਲਾ ਲੱਗਾ ਵਾ।
ਹਾਂਜੀ, ਤੇ ਇਹ ਸੂਆ ਵੀਰ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਸੂਈ ਵੈਸੇ ਵੀਰ ਜੀ ਦੂਜੇ ਹੀ ਆ ਸੂਏ।
ਅੱਛਾ ਜੀ,
ਹਾਂਜੀ, ਬਾਕੀ ਆਪਾਂ ਤੋੜ ਕੇ ਵਿਖਾਉਂਦੇ ਆ।
ਠੀਕ ਹੈ, ਠੀਕ ਹੈ ਜੀ।
ਪੂਰੇ ਵੱਡੇ ਕੱਦ ਵਜਨ ਵਾਲੀ ਆ ਤੇ ਫੁੱਲ ਦੁੱਧ ਵਾਲੀ ਆ।
ਲਓ ਜੀ, ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਸਕਦੇ ਤੁਸੀਂ। ਇਹ ਵੀ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ, ਤੇ ਪਿੱਛੇ ਜਵਾਕ ਵੀ ਨੀਲੀ ਰਾਵੀ ਦਾ ਹੀ ਆ। ਤੇ ਬਾਕੀ ਕੋਈ ਕਰਮ ਵਾਲੀ ਨੇ ਖਾਸ ਲੱਪਾ ਨਹੀਂ ਲਾਇਆ, ਬਿਲਕੁਲ ਤਾਜੀ ਸੂਈ ਆ। ਹੈ ਚਾਰੂ ਹਨਾ?
ਹਾਂਜੀ ਹਾਂਜੀ ਸਰ, ਲੱਪੇ ਲੁੱਪੇ ਵਾਲੀ ਤੇ ਕੋਈ ਗੱਲਬਾਤ ਨਹੀਂ ਵੀਰ ਜੀ।
ਹਾਂਜੀ ਹਾਂਜੀ ਹਾਂਜੀ। ਆਨੇ ਜਿੰਨਾ ਜਵਾਕ ਪਲਿਆ ਦਿੱਤਾ ਤੇ ਚੱਲ। ਲਓ ਜੀ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਆ ਘੰਟੇ ਡੇਢ ਘੰਟੇ ਦੇ ਵਿੱਚ ਜੇਰ ਵੀ ਭੜਕਾ ਕੇ ਬੰਨੇ ਮਾਰੀ ਮਹੀਂ ਨੇ।
ਠੀਕ ਆ, ਰਾਜੀ ਸੀ ਨਾ ਤਾਂ ਹੀ ਫਿਰ ਤੁਹਾਨੂੰ ਪਤਾ ਲਿੱਸਾ ਡੰਗਰ ਫਿਰ। ਤੇ ਬਾਕੀ ਮਿਲਕ ਵੈਨ ਚ ਵੀ ਤੁਹਾਨੂੰ ਦਿਖਾਉਂਦੇ ਐਨ ਪੈਪਾਂ ਹੀ ਲੱਗੀਆਂ ਪਈਆਂ ਵਾ।
ਓਏ
ਕਰੋ ਜੀ ਚੈੱਕ। ਥਣ ਥੁਣ ਵੀ ਨੋਕ ਵਾਲਾ ਤੇ ਕੱਲਾ ਕੱਲਾ ਥਣ ਆ। ਇਹ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਵੀਰ ਜੀ ਬਾਕੀ ਵੀਰਾਂ ਦੀ ਸੇਵਾ ਤੇ ਜੇ, ਪਿਛਲੇ ਘਰ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਚੋਂਦੇ ਰਹੇ ਜੇ।
ਅੱਛਾ ਜੀ। ਅੱਛਾ ਜੀ,
ਬਾਕੀ ਯਾਰ ਕੀ ਵੀਰ ਕੋਈ ਸਤਾਰਾਂ ਵੀ ਕੱਢ ਸਕਦਾ ਜੇ, ਅਠਾਰਾਂ ਵੀ ਕੱਢ ਸਕਦਾ ਜੇ।
ਠੀਕ ਆ। ਲਓ ਜੀ, ਬਾਕੀ ਸੇਵਾ ਜੇ ਤੁਹਾਡੀ।
ਫੜੀ ਪੂਛ ਮੜੀ।
ਤੇ ਚੈੱਕ ਕਰ ਸਕਦੇ ਜੇ ਇਸ ਟਾਈਮ ਜਿਹੜੀਆਂ ਪੰਡਾਂ ਪਾਈਆਂ ਵਾ, ਐਨ ਐਚ ਐਫ ਗਾਵਾਂ ਵਰਗਾ ਹੀ ਹਵਾਨਾ ਕੱਢਿਆ ਪਿਆ ਵਾ ਕਰਮ ਵਾਲੀ ਨੇ। ਤੇ ਮਿਲਕ ਵੈਨ ਵੀ ਆਪਾਂ ਪਰਲੀ ਸਾਈਡ ਤੋਂ ਦਿਖਾਉਂਦੇ ਆ, ਬਹੁਤ ਹੀ ਚੰਗੀ ਲੱਗੀ ਆ। ਤੇ
ਪਰਾਂ ਨੂੰ ਕਰਦੇ।
ਲੋ ਜੀ, ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਦੇ ਹੀ ਆ, ਮੋਟੀਆਂ ਪਾਈਪਾਂ ਭਰੀਆਂ ਪਈਆਂ ਵਾ ਡਾਇਰੈਕਟ ਹੀ ਹਿਸਾਬ ਨਾਲ। ਤੇ ਇਹਦਾ ਮੁੱਲ ਬਾਈ ਜੀ ਫਿਰ
ਇਹ ਵੀ ਬਰਾਬਰ ਹੀ ਦੇ ਦਈਏ ਭਾਜੀ, ਇੱਕ ਬੱਤੀ ਦੀ।
ਇੱਕ ਬੱਤੀ ਦੀ ਕਰ ਦਈਏ ਮਾਨਤਾਨ।
ਹਾਂਜੀ, ਕਰ ਦਈਏ ਮਾਨਤਾਨ ਕੋਈ। ਇਹ ਸਵਾ ਦੀ ਦੇ ਦਈਏ ਆਣਾ ਜੀ।
ਇੱਕ ਪੰਜੀ ਦੀ ਹੈਗੀ ਕਸਰ ਕੋਈ ਕੱਢ ਦਈਏ?
ਹਾਂਜੀ, ਕੱਢ ਦਈਏ ਜੇ।
ਹਾਂਜੀ,
ਇਹ ਲਾਸਟ ਆਣਾ ਇੱਕ ਪੰਦਰਾਂ ਦੀ ਭਾਈ, ਦੋ ਸੌ ਰੁਪਏ ਛੋਟ ਕਰ ਦਾਂਗੇ।
ਠੀਕ ਆ। ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਤੇ ਇਹ ਵੀ ਦੁੱਧ ਦਾ ਡਰਾਮੀ ਆ।
ਹਾਂਜੀ, ਜੇ ਜੋੜਾ ਹੀ ਕੋਈ ਵੀਰ ਭਰਾ ਖੜੂਗਾ, ਕੋਈ ਨਹੀਂ, ਫੁੱਲ ਮਾਨਤਾਨ ਕਰ ਦਾਂਗੇ।
ਠੀਕ ਆ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਦੋਵੇਂ ਨੀਲੀਆਂ ਫਿੱਟ ਆਉਂਦੀਆਂ ਤੇ ਖੁੱਲਾ ਮਾਨਤਾਨ। ਤੇ ਤੀਜੇ ਨੰਬਰ ਤੇ ਆ ਜਾਓ, ਟੈਂਕ ਆ ਗਿਆ ਜੀ।
ਹਾਂਜੀ,
ਇਹ ਭਾਜੀ ਕਿਵੇਂ ਆ?
ਇਹ ਵੀ ਵੀਰ ਜੀ ਦੁੱਧ ਦਾ ਡਰਾਮੀ ਜੇ, ਅਜੇ ਦਿਨ ਖੜਦੀ ਜੇ ਮਹੀਂ, ਇਹ ਹਫਤਾ ਖੰਡ ਖੜਦੀ ਜੇ।
ਅੱਛਾ ਜੀ,
ਐਰ ਕੀ ਸੂਆ ਤੀਜਾ ਸੂਣਾ ਵਾ ਤੇ ਦੁੱਧ ਇਹ ਵੀ ਚੌਦਾਂ ਤੇਰਾਂ ਚੌਦਾਂ ਕਿਲੋ ਮੰਨ ਲਓ ਵੀ ਹੱਸ ਕੇ ਮਹੀਂ ਭਰਦੀ ਹੈ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਇਹ ਨਾੜਾਂ ਨੂੜਾਂ ਬਹੁਤ ਹੀ ਜ਼ਿਆਦਾ।
ਬਾਕੀ ਸੇਵਾ ਤੇ ਬਾਕੀ ਆਪਣੀ ਸੇਵਾ ਤੇ ਕੋਈ ਵੀਰ ਭਰਾ ਮੰਨ ਲਓ ਵੀ ਵੱਧ ਕਢਾ ਸਕਦਾ।
ਠੀਕ ਆ, ਠੀਕ ਆ ਜੀ।
ਚੌਦਾਂ ਕਿਲੋ ਖੁੱਲਾ ਡੁੱਲਾ ਘਰ ਵਾਲੇ ਬੰਦੇ ਕਹਿੰਦੇ ਚੋਂਦੇ ਰਹੇ ਅਸੀਂ। ਪਰ ਮਹੀਂ ਵੇਖੋ ਵੀਰ ਜੀ ਕਿੱਡੀ ਤਗੜੀ ਹੈ,
ਅੱਛਾ ਜੀ। ਲਓ ਜੀ, ਜੈਡ ਬਲੈਕ ਆ ਗਈ, ਪਿਓਰ ਜਿਹਨੂੰ ਜੈਡ ਬਲੈਕ ਆਪਾਂ ਕਹਿ ਦਿੰਦੇ ਆ। ਤੇ ਸੂਆ ਤੀਸਰਾ ਸੂਗੀ ਤੇ ਨਾੜਾਂ ਨੂੜਾਂ ਜਿਹੜੀਆਂ ਪਿੰਡੇ ਦੇ ਕਾਫੀ ਆ ਗਈਆਂ ਵਾ, ਪਤਲੇ ਚੰਮ ਵਾਲੀ ਆ। ਤੇ ਹਫ਼ਤੇ ਕੁ ਦੇ ਆਸ-ਪਾਸ ਇਹਦਾ ਟਾਈਮ ਅਜੇ ਲੈ ਜੂਗੀ ਕਰਮ ਵਾਲੀ। ਤੇ ਢਿੱਲਾਂ ਢੁੱਲਾਂ ਇਹਦੇ ਵੀ ਕਾਫੀ ਆ ਹਵਾਨੇ ਤੇ। ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਤੇ ਕਰੋ ਜੀ ਚੈੱਕ, ਐਨ ਲਿਸ਼ਕਦੀ ਨਾਰ ਵਾਂਗੂ। ਲਓ ਜੀ, ਪਿੱਠ ਪੂੜਾ ਵੀ ਚੈੱਕ ਕਰ ਸਕਦੇ ਤੁਸੀਂ ਤੇ ਫੇਸ ਕੁਆਲਿਟੀ ਵੀ ਜੈਡ ਬਲੈਕ, ਪੂਛ ਤੱਕ ਹੀ ਜਿਹੜੇ ਵਾਲ ਇਹਦੇ ਕਾਲੇ ਆ ਗਏ ਆ।
ਬੜੀ ਵੱਡੀ ਮਹੀਂ ਆ ਵੀਰ ਜੀ, ਕੱਦ ਵਜਨ ਦੀ।
ਠੀਕ ਹੈ ਜੀ, ਕਰੋ ਜੀ ਚੈੱਕ ਇੱਧਰ, ਐਨ ਚੱਪ ਗਾਵਾਂ ਵਾਂਗੂ ਇਹਨੇ ਵੀ ਬਣ ਜਾਣਾ ਜਿੱਦਣ ਫੁੱਲ ਤਿਆਰ ਹੋ ਗਈ। ਇੱਧਰ ਸਰਪੰਚ ਸਾਹਿਬ ਆਪਣੇ ਬੈਠੇ ਆ। ਸਤਿ ਸ੍ਰੀ ਅਕਾਲ ਪਾਪਾ ਜੀ। ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ ਵਧੀਆ।
ਵਧੀਆ ਹੀ ਚਾਹੀਦੇ ਆ ਜੀ। ਇਹਦਾ ਮੁੱਲ ਬਾਈ ਯਾਰ
ਇਹ ਵੀਰ ਜੀ ਦੇ ਦਈਏ ਸਵਾ ਕੁ ਦੀ ਮਹੀਂ, ਕਰ ਦਈਏ ਮਾਨਤਾਨ।
ਸਵਾ ਦੀ ਕਰੀਏ ਮਾਨਤਾਨ।
ਵੈਸੇ ਹੈਗੀ ਸਵਾ ਵਾਲੀ ਜੇ, ਵੇਖੋ ਕਿ ਮਹਾਰਾਜ ਨੇ ਰੰਗ ਭਾਗ ਲਾਏ ਆ ਜੇ ਤੇ ਮਹੀਂ ਨੇ ਖੁੱਲਣਾ ਜੇ, ਤੇ ਸੂਣ ਦਾ ਚੇਤੇ ਤਾਂ ਨਹੀਂ ਕੋਈ ਅਜੇ ਆਹ ਇੱਕ ਦਿਨ।
ਅੱਛਾ ਜੀ, ਠੀਕ ਆ, ਠੀਕ ਆ।
ਦੇਖੋ
ਇਹ ਵੀ ਹਾਂ ਨਾ ਹੀ ਦੱਸੀਏ ਜਿੱਥੇ ਕਿ ਆਪਾਂ ਇਹ ਵੀ ਛੱਡ ਦੇਣੀ।
ਇਹ ਵੀਰ ਜੀ ਹਾਂ ਨਾ ਹੀ ਆ ਨਾ ਜਿਹੜੀ
ਹਾਂਜੀ,
ਅਠਾਨਵੇਂ ਦੀ ਦੇ ਦਈਏ।
ਅਠਾਨਵੇਂ ਦੀ ਨਹੀਂ ਕਰੀਏ ਹੋਰ ਥੋੜਾ ਜਿਹਾ।
ਹਾਂਜੀ, ਪਚਾਨਵੇਂ ਦੀ ਦੋ ਸੌ ਰੁਪਈਆ ਛੋਟ ਕਰਨੀ ਜੀ।
ਠੀਕ ਆ। ਲਓ ਜੀ, ਪਚਾਨਵੇਂ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਪੂਰੀ ਵੱਡੀ ਮਹੀਂ ਜੇ ਵੀਰ ਜੀ, ਹੈਗੀ ਵੈਸੇ ਲਾਂਗੋਂ ਬਾਹਰ ਆ ਲੱਖੋਂ ਤੇ, ਪਰ ਆਪਾਂ ਚਲੋ ਭਾਅ ਨਾ ਮਿਲੀ, ਭਾਅ ਨਾ ਦੇਤੀ ਆ।
ਅੱਛਾ ਜੀ, ਠੀਕ ਆ। ਸਾਨੂੰ ਲਾਂਗਾਂ ਦਾ ਨਹੀਂ ਪਤਾ, ਸਾਨੂੰ ਸਿੱਧੇ ਦੱਸਿਆ ਕਰੋ ਰੇਟ।
ਹਾਂਜੀ, ਮੰਨ ਲਓ ਲੱਖੋਂ ਬਾਹਰ ਆ ਵੈਸੇ ਮਹੀਂ, ਵਿਕਣੀ ਤੇ ਲੱਖੋਂ ਬਾਹਰ ਹੈਗੀ ਜੇ।
ਠੀਕ ਆ, ਠੀਕ ਆ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ
ਆ ਜਾਓ ਚੌਥੇ ਨੰਬਰ ਤੇ। ਇਹ ਕਿਵੇਂ ਆ ਭਾਜੀ?
ਹਾਂਜੀ,
ਇਹ ਨੁਕਰੀ ਘੋੜੀ ਏ।
ਚੱਲ ਪੁੱਤ। ਇਹ ਵੀਰ ਜੀ ਯਾਰ ਕੀ ਦੂਜਾ ਸੂਆ ਵਾ ਝੋਟੀ ਤੇ ਹਾਈਟ ਲੈਂਥ ਵੀ ਬਹੁਤ ਚੰਗੀ ਹੈ ਝੋਟੀ ਵੇਖੋ, ਤੇ ਦੁੱਧ ਦਾ ਵੀ ਝੋਟੀ ਦਾ ਰਿਕਾਰਡ ਚੰਗਾ ਵਾ, ਦੁੱਧ ਵੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਹੱਸ ਕੇ ਦਿੰਦੀ ਹੈ।
ਅੱਛਾ ਜੀ, ਠੀਕ ਆ। ਇਹ ਵੀ ਗੱਭਣ ਆ?
ਹਾਂਜੀ, ਐਰਕੀ ਲਿਆਂਦੀਆਂ ਵੀਰ ਜੀ, ਤੁਹਾਨੂੰ ਪਹਿਲੋਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਦੱਸਤਾ ਵੀ ਐਰਕੀ ਦੁੱਧ ਵਾਲੇ ਰਿਕਾਰਡ ਵਾਲੀਆਂ, ਐਰਕੀ ਸ਼ਰਤਾਂ ਰੱਖਦਾ ਚੋਣ ਵਾਲੀਆਂ ਮੱਝਾਂ ਲਿਆਂਦੀਆਂ ਆਪਾਂ।
ਠੀਕ ਆ, ਠੀਕ ਆ। ਲਓ ਜੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਤੇ ਦੂਜਾ ਸੂਆ ਸੂਗੀ, ਆਪਾਂ ਤੋਰ ਕੇ ਵਿਖਾਉਂਦੇ ਬਾਕੀ।
ਇਹ ਕਿੰਨਾ ਕੁ ਲਾਈ ਵਜੇ ਟਾਈਮ ਆ?
ਟਾਈਮ ਵੀਰ ਜੀ ਇਹਨੇ ਵੀ ਮੰਨ ਲਓ ਵੀ ਕੋਈ ਚਾਰ ਪੰਜ ਦਿਨ ਲੈ ਹੀ ਜਾਣੇ ਜੇ।
ਠੀਕ ਹੈ। ਲਓ ਜੀ, ਹਫ਼ਤੇ ਦੇ ਆਸ-ਪਾਸ ਜਿਹੜਾ ਟਾਈਮ ਇਹ ਵੀ ਲੈ ਜਾਊਗੀ। ਤੇ ਢਿੱਲਾ ਢੁੱਲਾ ਤੁਸੀਂ ਚੈੱਕ ਕਰ ਸਕਦੇ ਤੇ ਮਿਲਕ ਵੈਨ ਜਿਹਦੇ ਵੀ ਬਹੁਤ ਹੀ ਚੰਗੀ ਲੱਗੀ ਆ। ਜਿੰਨੀਆਂ ਵੀ ਦਿਖਾਉਣੀਆਂ ਮਿਲਕ ਵੈਨ ਚੱਲੋਂ ਬਹੁਤ ਹੀ ਰਿਕਾਰਡ ਤੋੜੇ ਪਏ ਆ ਤੇ ਚੱਡੇ ਵੀ ਐਨ ਐਚ ਐਫ ਗਾਵਾਂ ਵਰਗੇ ਹੀ ਆ ਸਾਰੀਆਂ ਦੀ। ਤੇ ਕੱਦ ਕਾਠ ਤੁਸੀਂ ਕਰੋ ਜੀ ਚੈੱਕ, ਇਹਦਾ ਵੀ ਬਹੁਤ ਹੀ ਤਕੜਾ ਆ ਗਿਆ ਵਾ। ਕੱਲਾ ਕੱਲਾ ਥਣ ਐਨ ਚੌਵਾਂ ਨੁੱਕਰਾਂ ਤੇ ਲੱਗਾ ਵਾ ਤੇ ਦੋਵਾਂ ਸਾਈਡਾਂ ਤੇ ਜਿਹੜੀਆਂ ਮਿਲਕ ਵੈਨ 'ਚ ਬਹੁਤ ਹੀ ਚੰਗੀਆਂ ਲੱਗੀਆਂ ਵਾ। ਹਫ਼ਤੇ ਕੁ ਦੇ ਆਸ-ਪਾਸ ਬਾਈ ਕਹਿੰਦਾ ਕਿ ਟਾਈਮ ਅਜੇ ਲੈ ਜਾਊਗੀ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਆ ਹਵਾਨੇ ਦੇ।
ਬਾਕੀ ਥਣ ਲੇਵੇ ਦੀ ਬਹੁਤ ਸਾਫ਼ ਹੈ ਝੋਟੀ ਵੀਰ ਜੀ।
ਤੇ ਹੈ ਇਹ ਵੀ ਜੈਡ ਬਲੈਕ ਪਿਓਰ, ਜਿਹਨੂੰ ਪੂਛ ਤੱਕ ਹੀ ਇੱਕ ਵਾਲ ਨਹੀਂ ਚਿੱਟਾ, ਉਹ ਵੀ ਆਪਾਂ ਦਿਖਾਉਂਦੇ ਆ ਲਾਗੇ ਤੋਂ ਜ਼ਰੂਰ। ਤੇ ਹੈ ਪਤਲੇ ਚੰਮ ਵਾਲੀ, ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ ਵਾ। ਕਰੋ ਜੀ ਚੈੱਕ ਚੱਡਾ ਚੁੱਡਾ। ਇਹ ਦੂਜਾ ਸੂਆ ਸੂਣਾ ਨੇ?
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਣਾ ਜੇ। ਇੱਧਰਲੀ ਸਾਈਡ ਤੋਂ ਦਿਖਾ ਦਿਓ ਮਿਲਕ ਵੈਨ ਜਿਹਦੇ ਥਣਾਂ ਦਾ ਸਾਈਜ਼ ਗਿਆ ਵਾ। ਕਰੋ ਜੀ ਚੈੱਕ ਦੋਵਾਂ ਸਾਈਡਾਂ ਤੇ ਜਿਹੜੀਆਂ ਬਹੁਤ ਹੀ ਚੰਗੀਆਂ ਮਿਲਕ ਵੈਨ ਜਿਹਦੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ।
ਪੂਰੀ ਸਫਾਈਆਂ ਦੇ ਵੀਰ ਜੀ ਮੱਝ ਐ ਬਿਲਕੁਲ ਬਰੀਕ ਚਮੜੀ ਦੀ ਦੇਖੋ, ਐ ਕਾਗਜ਼ੀ ਹੁੰਦਾ ਜਿਵੇਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਤੇ ਇਹਦਾ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਇਹਦਾ ਕਰ ਦਈਏ ਡੇਢ ਕੁ।
ਡੇਢ ਨਹੀਂ ਕਰੀਏ ਮਾਨਤਾਨ?
ਹਾਂਜੀ, ਨਾ ਜਾਈਏ ਤਾਂ ਨੂੰ ਕਰੀਏ ਜੇ ਇੱਕ ਵੀਹ ਦੀ ਦੇ ਦਈਏ ਲਾਸਟ, ਹੋਰ ਕਰ ਦਈਏ।
ਹਾਂਜੀ, ਹੋਰ ਕਰ ਦਈਏ। ਹਾਂਜੀ,
ਠੱਪਾ ਹੀ ਵੀਰ ਜੀ ਲਾ ਦੇਣਾ ਤੇ ਇੱਕ ਪੰਜ ਦੀ ਹਾਂ ਨਾ, ਦੋ ਸੌ ਰੁਪਈਆ ਛੋਟ ਕਰਨੀ ਜੇ।
ਠੀਕ ਹੈ। ਲਓ ਜੀ, ਇੱਕ ਲੱਖ ਪੰਜ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਹਾਂਜੀ, ਇੱਕ ਪੰਜ ਹਜ਼ਾਰ।
ਤੇ ਆਪਾਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਸੀ।
ਹਾਂਜੀ, ਬਿਲਕੁਲ ਜਾਇਜ਼ ਜੀ ਵੀਰ ਜੀ, ਵੱਡੀ ਮੱਝ ਆ ਪੂਰੀ, ਮੰਨ ਲਓ ਵੀ ਪੰਦਰਾਂ ਸੋਲਾਂ ਕਿਲੋ ਵਾਲੀ, ਇਹ ਤੋਂ ਘੱਟ ਮਿਲਣੀ ਵੀ ਨਹੀਂ ਹੋਣਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਨਾ ਤੇ ਸਾਨੂੰ ਹੀ ਮਿਲੀ ਆ, ਮੰਨ ਲਓ ਵੀ ਇਹ ਤੋਂ ਘੱਟ ਤੇ ਨਾ ਆਪਾਂ ਹੀ ਗਾਂ ਦੇ ਦੇਣੀ, ਆਪਾਂ ਨੇ ਨਿੱਕੀ ਜਿਹੀ ਕਮਾਈ ਕਰਨੀ ਦੋ ਤਿੰਨ ਹਜ਼ਾਰ ਰੁਪਈਏ ਨੇ।
ਠੀਕ ਹੈ, ਠੀਕ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਹਾਂਜੀ, ਤੇ ਦਸ ਹਜ਼ਾਰ ਕੱਢਣ ਲੱਗੀ ਹੈ ਤੇ ਇੱਕ ਪੰਦਰਾਂ ਸੋਲਾਂ ਦੀ ਮਹੀਂ ਹੱਸ ਕੇ ਵੇਚਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਆ ਜਾਓ ਪੰਜਵੇਂ ਨੰਬਰ ਤੇ। ਇਹ ਕਿਵੇਂ ਝੋਟੀ ਭਾਜੀ?
ਪੰਜਵੇਂ ਨੰਬਰ ਤੇ ਵੀਰ ਜੀ ਇਹ ਦੋਵੇਂ ਮਈਆਂ ਆਪਣੇ ਕੋਲੋਂ ਹੀ ਗਈਆਂ ਸੀਗੀਆਂ ਸੱਜਣਾ।
ਅੱਛਾ ਜੀ,
ਇਹ ਢਾਈ ਢਾਈ ਤਿੰਨ ਤਿੰਨ ਲੱਖ ਦੀਆਂ ਮੱਝਾਂ ਗਈਆਂ ਨੇ।
ਠੀਕ ਆ।
ਉਹ ਵੀਰ ਹੋਣਾਂ ਨੂੰ ਥੋੜਾ ਜਿਹਾ ਪੈ ਗਿਆ ਕੰਮ, ਕੋਈ ਪੈਲੀ ਲਾਗੇ ਬਣਦੀ ਸੀ, ਕਹਿੰਦੇ ਵੱਟ ਨਾ ਵਾਟਿਆ ਤੇ ਉਹ ਲੈਣ ਕਰਕੇ ਤੇ ਮੱਝਾਂ ਸੇਲ ਕੀਤੀਆਂ ਨੇ ਉਹਨਾਂ ਨੇ। ਕਹਿੰਦੇ ਮੱਝਾਂ ਚੱਲ ਫੇਰ ਲੈ ਲਾਂਗੇ ਆਪਾਂ ਤੁਹਾਡੇ ਕੋਲੋਂ ਹੀ।
ਅੱਛਾ ਜੀ,
ਤੇ ਮੱਝਾਂ ਉਹਨਾਂ ਨੇ ਸਾਰੀਆਂ ਹੀ ਰਿਕਾਰਡ ਵਾਲੀਆਂ ਰੱਖੀਆਂ।
ਠੀਕ ਹੈ, ਠੀਕ ਆ,
ਹਾਂਜੀ, ਇਹ ਮਹੀਂ ਵੀਰ ਜੀ ਬਾਈਆਂ ਕਿਲੋਆਂ ਤੋਂ ਥੱਲੇ ਆਈ ਜੇ। ਇਸ ਟਾਈਮ ਤੇ ਵੀ ਕੋਈ ਵੀਰ ਭਰਾ ਆਪਣੇ ਕੋਲੋਂ ਅਠਾਰਾਂ ਕਿਲੋ ਦੁੱਧ ਮਿਣ ਕੇ ਝੋਟੀ ਕੋਲੋਂ ਲੈ ਜੇ, ਚਾਰ ਦੰਦ ਝੋਟੀ ਆ ਉਧਰ ਦੀ ਹਰਿਆਣੇ ਦੀ।
ਠੀਕ ਹੈ, ਠੀਕ ਹੈ। ਲਓ ਜੀ, ਅਠਾਰਾਂ ਲੀਟਰ, ਚਾਰ ਦੰਦ ਮੂੰਹ ਅਜੇ।
ਇਹ ਵੀਰ ਜੀ ਸਾਈ ਪਾਵੇ ਕੋਈ ਵੀਰ ਭਰਾ, ਦੋ ਹਜ਼ਾਰ ਪਾ ਦੇ, ਪੰਜ ਹਜ਼ਾਰ ਪਾ ਦੇ, ਇੱਥੇ ਆਵੇ ਚੋਗੇ ਖੜੇ ਤੇ ਨਜ਼ਾਰਾ ਫੇਰਿਆ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਨਹੀਂ, ਚੱਡਾ ਦੱਸਦਾ ਵੀ ਦੁੱਧ ਹੈਗਾ।
ਸਹੀ ਗੱਲ ਕਿ ਨਹੀਂ? ਹੋਊਗਾ ਤੇ ਲੈ ਜੇ, ਨਾ ਹੋਊਗਾ ਤੇ ਸਾਡੀ ਮੱਝ ਘਰੇ ਬੱਝੀ ਆ। ਅਗਲੇ ਦਾ ਸਗੋਂ ਕਿਰਾਇਆ ਸਮੇਤ ਤੇਲ ਸਮੇਤ ਰੁਪਈਏ ਦੇ ਕੇ ਮੋੜਾਂ ਮੋੜਾਂਗੇ ਇੱਥੋਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਪੀਪਿਆਂ 'ਚ ਚੋਣ ਵਾਲੀਆਂ ਜੇ।
ਇਹ ਕਹਿਣ ਵਾਲੀਆਂ ਨਹੀਂ, ਕਹਿਣ ਵਾਲੀਆਂ ਨਹੀਂ ਜੇ, ਇਹ ਕਰਨ ਵਾਲੀਆਂ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਚਾਰ ਦੰਦ ਝੋਟੀ ਜੇ ਜੈਡ ਬਲੈਕ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਜੇ।
ਬਾਈ ਲੀਟਰ ਵੀਰ ਜੀ ਸੱਜਰ ਨੇ ਬਾਈ ਲੀਟਰ, ਹੁਣ ਥੋੜਾ ਜਿਹਾ ਮੰਨ ਲਓ ਵੀ ਘਟ ਗਈ ਆ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ,
ਇਹਦਾ ਜਵਾਕ?
ਇਹਦਾ ਵੀਰ ਜੀ ਆ ਮੇਲ ਕਾਫ ਜੇ।
ਠੀਕ ਆ। ਲਓ ਜੀ, ਮੇਲ ਕਾਫ ਜੇ।
ਹਾਂਜੀ, ਢਾਈ ਢਾਈਆਂ ਤਿੰਨਾਂ ਕੁ ਮਹੀਨਿਆਂ ਦਾ ਜੇ, ਤੁਹਾਨੂੰ ਪਤਾ ਦੁੱਧ ਖੁੱਲੇ ਦੇ ਹਿਸਾਬ ਨਾਲ ਪਲਣਾ ਜਵਾਕ ਪੈਂਦਾ ਫਰਕ
ਕਿੰਨੇ ਕੁ ਟਾਈਮ ਦਾ ਹੋ ਗਿਆ? ਪੈਂਦਾ ਪੈਂਦਾ ਫਰਕ ਆ। ਠੀਕ ਆ। ਲਓ ਜੀ, ਢਾਈ ਤਿੰਨ ਮਹੀਨੇ ਦੇ ਆਸ-ਪਾਸ ਜਿਹੜਾ ਜਵਾਕ ਜੇ ਤੇ ਮੇਲ ਕਾਫ ਆ, ਤੇ ਸੱਜਰ ਦਾ ਬਾਈ ਲੀਟਰ ਦਾ ਰਿਕਾਰਡ ਜੀ, ਤੇ ਇਸ ਟਾਈਮ ਜਿਹੜਾ ਅਠਾਰਾਂ ਲੀਟਰ ਕੋਲ ਦੁੱਧ ਤਿਆਰ ਆ। ਥਣ ਥੁਣ ਇਹਨੂੰ ਵੀ ਐਨ ਗਿੱਠ ਗਿੱਠ ਤੇ ਹੀ ਲੱਗਾ ਵਾ, ਤੇ ਮੂੰਹੋਂ ਵੀ ਅਜੇ ਚਾਰ ਦੰਦ ਤੇ ਚੱਡਾ ਵੀ ਅੱਖਾਂ ਵਾਲਾ ਆ ਗਿਆ ਜੀ।
ਆ। ਵੀਰ ਜੀ ਕੋਈ ਘਰੇ ਆਵੇ, ਬਾਲਟੀ ਦਵਾਂਗੇ, ਲੀਟਰ ਦਵਾਂਗੇ ਤੇ ਚੋ ਕੇ ਮਿੰਤੀ ਕਰੇ, ਫੇਰ ਸਵਾਦ ਆਉਂਦਾ ਜੇ।
ਹਾਂਜੀ ਹਾਂਜੀ, ਠੀਕ ਆ ਠੀਕ ਆ। ਲਓ ਜੀ, ਨਿਗਾ ਨਿਗਾ ਜਿਹਾ ਸਿੰਗ, ਜੈਡ ਬਲੈਕ ਪਿਓਰ ਮੋਹਰਾ ਨਸਲ ਦੇ ਵਿੱਚ ਝੋਟੀ ਆ। ਉਹਨਾਂ ਅੱਗੇ ਨੂੰ ਬਣੀ ਆ ਤੇ ਉਹਨਾਂ ਹੀ ਪਿੱਛੇ ਨੂੰ ਬਣੀ ਕਰਮ ਵਾਲੀ। ਅਸਲ ਦੇ ਵਿੱਚ ਆ ਕੇ ਤੀਜੇ ਸੂਏ ਤੱਕ ਪਸ਼ੂ ਜਿਹੜਾ ਦੁੱਧ ਵੱਧਦਾ ਹੀ ਰਹਿੰਦਾ ਕਰਮ ਵਾਲਾ, ਤੇ ਕੋਈ ਚੰਗੀ ਸੇਵਾ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਨੇ। ਲਓ ਜੀ, ਅਗਲੀ ਸਾਈਡ ਤੋਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਾ, ਧੁੰਨ ਤੱਕ ਹੀ ਲੱਗਾ ਪਿਆ ਜੀ ਚੱਡਾ। ਕਰਿਓ ਪਰੇ ਨੂੰ। ਲਓ ਜੀ, ਚੈੱਕ ਕਰ ਸਕਦੇ ਥਣ ਵੀ ਤੁਸੀਂ, ਕੱਲਾ ਕੱਲਾ ਚੌਵਾਂ ਸਾਈਡਾਂ ਤੇ ਲੱਗਾ ਵਾ। ਇਹਦਾ ਮੁੱਲ ਫਿਰ ਇਸ ਟਾਈਮ ਹੁਣ ਬਾਈ ਜੀ?
ਇਹਦਾ ਮੁੱਲ ਵੀਰ ਜੀ ਇੱਕੋ ਹੀ ਕਰਨਾ ਆਪਾਂ, ਹਾਂ ਨਾ ਹੀ।
ਅੱਛਾ ਜੀ,
ਬਸ ਮੈਂ ਫੇਰ ਬਾਰ-ਬਾਰ ਉਹ ਗੱਲ ਕਹਿੰਦਾ ਵੀ ਕੋਈ ਚੋ ਕੇ ਖੜੇ ਕੋਈ ਵੀਰ ਭਰਾ, ਸਵਾਦ ਤੇ ਤਾਂ ਆਉਂਦਾ ਜੇ।
ਬਿਲਕੁਲ ਬਿਲਕੁਲ ਜੀ।
ਹਾਂਜੀ, ਤੇ ਸਾਈ ਪਾ ਸਾਈ ਪਾ ਕੇ ਤੇ ਇੱਥੇ ਆ ਜੇ ਕੋਈ ਵੀਰ ਭਰਾ।
ਇੱਧਰਲੀ ਸਾਈਡ ਤੋਂ ਵੀ ਦਿਖਾਉਂਦੇ ਆ, ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਚੱਡੇ ਦੇ, ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ ਜੀ।
ਇਹ ਵੀਰ ਜੀ ਚਵਾਈ ਐ ਭੋਲੀ ਰੂੰ ਵਰਗੀ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ, ਇਹ ਵੀਰ ਜੀ ਆਪਣੇ ਕੋਲੋਂ ਗਈ ਸੀ ਦੋ ਸਵਾ ਦੀ ਮਹੀਂ।
ਅੱਛਾ ਜੀ, ਠੀਕ ਆ,
ਹਾਂਜੀ, ਤੇ ਚਲੋ ਹੁਣ ਆਪਾਂ ਭਾਣਾ ਲੈਂਦੀ ਤੇ ਭਾਣਾ ਦੇ ਦੇਣੀ ਆ। ਅਜੇ ਸੂਈ ਨੂੰ ਕੋਈ ਵੀ ਟਾਈਮ ਨਹੀਂ ਹੋਇਆ, ਢਾਈ ਤਿੰਨ ਮਹੀਨੇ ਹੋਏ ਸਾਰੇ ਝੋਟੀ ਸੂਈ ਨੂੰ।
ਠੀਕ। ਅੱਛਾ ਜੀ,
ਇਹ ਵੀਰ ਜੀ ਪੂਰਾ ਲੱਖ ਵਿੱਚੋਂ ਡਾ ਦੇਣਾ ਤੇ ਇੱਕ ਸਵਾ ਦੀ ਝੋਟੀ ਦੇਣੀ,
ਇੱਕ ਪੰਜੀ ਵੀ।
ਇੱਕ ਪੰਜੀ ਦੀ।
ਅੱਛਾ ਜੀ, ਕਰੀਏ ਮਾਨਤਾਨ ਕੋਈ ਕਰ ਦਈਏ ਥੋੜਾ ਬਹੁਤਾ।
ਕਰਦੀ ਮਾਨਤਾਨ ਥੋੜਾ ਬਹੁਤਾ, ਇੱਕ ਵੀਹ ਦੀ ਵੀਰ ਜੀ ਹਾਂ ਹਾਂ ਨਹੀਂ ਦੇਵਾਂਗੇ ਝੋਟੀ।
ਠੀਕ ਹੈ। ਲਓ ਜੀ, ਇੱਕ ਲੱਖ ਵੀਹ ਹਜ਼ਾਰ ਦੀ ਇਹ ਦੋ ਸੌ ਦੀ ਆ।
ਤੇ ਪਰ ਵੀਰ ਜੀ ਐਡੀ ਝੋਟੀ ਮੰਨ ਲਓ ਅਠਾਰਾਂ ਕਿਲੋ ਵਾਲੀ ਦੋ ਲੱਖ ਰੁਪਈਆ ਵੀ ਬੁੱਝ ਪਾ ਕੇ ਜਾਈਏ ਨਹੀਂ ਮਿਲਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਗਾਂ ਨੂੰ ਜੋ ਰਿਕਾਰਡ ਆ ਨਾ ਮਹੀਂ ਦਾ, ਮੰਨ ਲਓ ਤੇਈ ਦੇ ਦੇ, ਚੌਵੀ ਦੇ ਦੇ ਅਗਲੇ ਸੂਏ ਨੂੰ ਦੁੱਧ, ਤੇ ਇਹਨਾਂ ਦੇਣਾ ਹੀ ਦੇਣਾ ਇਹਨੇ।
ਅੱਛਾ ਜੀ, ਬਿਲਕੁਲ ਬਿਲਕੁਲ
ਤੇ ਘੱਟ ਤੋਂ ਘੱਟ ਵੀ ਨਹੀਂ ਤੇ ਚਾਰ ਲੱਖ ਰੁਪਈਏ ਦੀ ਝੋਟੀ ਵੇਚ ਸਕਦੇ ਆ, ਜਿੱਥੇ ਮਰਜ਼ੀ ਖਿਲਾਰ ਕੇ ਦੁੱਧ ਦੇ ਰਿਕਾਰਡ ਦੇ ਹਿਸਾਬ ਨਾਲ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਲਓ ਜੀ, ਇੱਕ ਲੱਖ ਵੀਹ ਹਜ਼ਾਰ ਦੀ ਬਾਈ ਕਹਿੰਦਾ ਕਿ ਹਾਂ ਨਾ ਹੀ ਕਰਾਂਗੇ।
ਵੀਹ ਹਜ਼ਾਰ ਦੀ ਹਾਂ ਨਾ।
ਤੇ ਆ ਜਾਓ ਹੁਣ ਦੁੱਧ ਦੇ ਦੁੱਧ ਦਾ ਡਰਮ ਇੱਕ ਹੋਰ ਦਿਖਾਉਂਦੇ ਆ।
ਹਾਂਜੀ, ਇਹ ਵੀ ਵੀਰ ਜੀ ਦੁੱਧ ਦਾ ਡਰਾਮੀ ਜੇ। ਇਹ ਆਪਣੇ ਕੋਲੋਂ ਗਈ ਸੀ ਝੋਟੀ ਦੋ ਲੱਖ ਤੇ ਅੱਸੀ ਹਜ਼ਾਰ ਦੀ।
ਅੱਛਾ ਜੀ,
ਇਹਨੇ ਵੀਰ ਜੀ ਦੁੱਧ ਦਿੱਤਾ ਜੇ ਜਾ ਕੇ ਚੌਵੀ ਕਿਲੋ ਤੇ ਸੱਤ ਸੌ ਗ੍ਰਾਮ ਪੂਰਾ।
ਅੱਛਾ ਜੀ,
ਮਿੰਤੀ ਉਹ ਵੀਰ ਜੀ ਦੁੱਧ ਚੋ ਕੇ ਤੇ ਕੰਡੇ ਦੇ ਉੱਤੇ ਰੱਖ ਕੇ ਤੇ ਫਿਰ ਆਪਣੇ ਮੰਨ ਲਓ ਭਾਂਡੇ 'ਚ ਪਾਉਂਦੇ ਆ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਇੱਧਰ ਐਨ ਬਿਜਲੀ ਘਰ ਬਣਿਆ ਪਿਆ ਜੇ ਚੱਡੇ ਦੇ। ਤੇ ਬਾਕੀ ਇਹੋ ਚੀਜ਼ਾਂ ਦੁੱਧ ਵਾਲੀਆਂ ਨਿਸ਼ਾਨੀਆਂ ਹੁੰਦੀਆਂ ਵਾ।
ਚੌਵੀ ਲੀਟਰ ਦੁੱਧ ਚਵਾ ਕੇ ਆਈ ਆ।
ਚਲੋ ਸਾਰੇ ਵੀਰ ਭਰਾ ਸਿਆਣੇ, ਆਪਾਂ ਤਾਂ ਇੰਨੇ ਸਿਆਣੇ ਨਹੀਂ ਕਹਿ ਸਕਦੇ।
ਹਾਂਜੀ,
ਐਨ ਪਾਈਪਾਂ ਹੀ ਭਰੀਆਂ ਪਈਆਂ ਰੱਬ ਵੱਲੋਂ ਹੀ। ਇਸ ਟਾਈਮ ਮੌਕੇ ਤੇ ਹੁਣ ਬਾਈ ਕਿੰਨਾ ਕੁ?
ਇਸ ਟਾਈਮ ਤੇ ਵੀਰ ਜੀ ਸੋਲਾਂ ਕਿਲੋ ਕੋਈ ਵੀਰ ਭਰਾ ਜਿੱਥੇ ਮਰਜ਼ੀ ਕੰਡਾ ਲਾ ਕੇ ਲੈ ਜੇ ਆਪਣੇ ਕੋਲ,
ਠੀਕ ਹੈ, ਠੀਕ ਹੈ। ਲਓ ਜੀ, ਸੋਲਾਂ ਲੀਟਰ ਅਜੇ ਵੀ ਦੁੱਧ ਤਿਆਰ ਆ।
ਅਜੇ ਵੀ ਦੁੱਧ ਦੇਣ ਹੀ ਆ। ਇਹਨੂੰ ਸੂਈ ਨੂੰ ਵੀਰ ਜੀ ਘੱਟ ਤੋਂ ਘੱਟ ਵੀ ਨਹੀਂ ਚਾਰ ਸਾਢੇ ਚਾਰ ਮਹੀਨੇ ਹੋ ਗਏ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਫੀਮੇਲ ਕਾਫ ਆ, ਮਗਰ ਕੱਟੀ ਵੀ ਕਰਨ ਹੀ ਗੱਲਾਂ ਕਿਤੇ ਇੰਨੀ ਝੋਲੀ ਵੀਰ ਜੀ ਘੱਟ ਤੋਂ ਘੱਟ ਵੀ ਕੱਟੀ ਦੀ ਹੁਣ ਤੋਂ ਹੀ ਆ ਰੁੱਗ ਹਰੀ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਆ। ਇਹ ਸੂਆ?
ਤੇ ਇਸ ਟਾਈਮ ਤੇ ਵੀਰ ਜੀ ਸੋਲਾਂ ਕਿਲੋ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਚੋ ਕੇ ਲੈ ਜੇ ਆਪਣੇ ਕੋਲੋਂ।
ਠੀਕ ਆ।
ਇਹਨੂੰ ਸੂਈ ਨੂੰ ਸਾਢੇ ਚਾਰ ਮਹੀਨੇ ਹੋ ਗਏ ਆ ਤੇ ਇੱਕ ਮਹੀਨਾ ਤੇ ਛੱਬੀ ਸਤਾਈ ਦਿਨ ਹੋ ਗਏ ਇਹਨੂੰ ਗਾਂ ਟੀਕਾ ਭਰੇ ਨੂੰ ਬਣੀ ਨੂੰ ਫੇਰ।
ਬਣੇ ਨੂੰ, ਠੀਕ ਹੈ, ਬਣੀ ਨੂੰ, ਠੀਕ ਹੈ।
ਹਾਂਜੀ, ਬਾਕੀ ਆਪਾਂ ਖੋਲ ਕੇ ਵਿਖਾਉਂਦੇ ਹਾਂ।
ਲਓ ਜੀ, ਕੋਠੇ ਜਿੱਡੀ ਝੋਟੀ ਏ ਤੇ ਜੰਮੀ ਪਲੀ ਵੀ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਪਿੱਛੇ ਵੀ ਇਹਦੇ ਫੀਮੇਲ ਕਾਫ, ਤੁਹਾਨੂੰ ਇਹ ਵੀ ਹਿਸਾਬ ਨਾਲ ਇੱਕ ਨਾ ਇੱਕ ਫ੍ਰੀ ਦੇ ਦੇਣੀ ਆ ਵੀਰ ਨੇ।
ਫੀਮੇਲ ਕਾਫ ਹੈ। ਆ ਵੀ ਵੇਖੋ ਵੀਰ ਜੀ, ਜਿਹੜਾ ਕੱਟਾ ਦੇਣਾ ਇਹ ਵੀ ਘੱਟ ਤੋਂ ਘੱਟ ਵੀ ਪੰਜ ਛੇ ਹਜ਼ਾਰ ਦਾ ਕੱਟਾ ਹੀ ਹੈ ਮਗਰ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਇਹਦੇ ਮਗਰ ਤਾਂ ਕੱਟੀ ਵੀ
ਕਰੋ ਜੀ ਚੈੱਕ, ਕੱਦ ਕਾਠ ਜਿਹੜਾ ਬੜਾ ਤਗੜਾ ਆ ਗਿਆ ਝੋਟੀ ਦਾ, ਤੇ ਥੱਲੇ ਵੀ ਪੰਡਾਂ ਹੀ ਪਾਈਆਂ ਪਈਆਂ ਵਾ। ਤੇ ਆਹ ਵਾਲਾ ਦਾ ਜਵਾਕ ਜੇ, ਆਹ ਫੀਮੇਲ ਕਾਫ ਜੇ, ਪਿੱਛੇ ਵੀ ਐਨ ਜੈਡ ਬਲੈਕ ਆ।
ਘੱਟ ਤੋਂ ਘੱਟ ਵੀ ਵੀਰ ਜੀ ਹੁਣ ਕੱਟੀ ਵੇਚ ਕੇ ਨਾ ਜੋ ਮਾਂ ਦਾ ਰਿਕਾਰਡ ਆ ਤੇ ਵੀਹ ਬਾਈ ਹਜ਼ਾਰ ਦੀ ਕੱਟੀ ਵੇਚ ਸਕਦੀ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ। ਕਰੋ ਜੀ ਚੈੱਕ, ਐਨ ਐਚ ਐਫ ਗਾਵਾਂ ਨੂੰ ਵੀ ਕੱਟਣ ਦੀ ਆ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਦੇ ਦੋਵਾਂ ਸਾਈਡਾਂ ਤੇ ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ ਜੇ। ਚੌਵੀ ਲੀਟਰ ਤੇ ਸੱਤ ਸੌ ਗ੍ਰਾਮ, ਯਾਨੀ ਕਿ ਪੱਚੀ ਲਾਓ ਤੁਸੀਂ, ਪੱਚੀ ਲੀਟਰ ਦਾ ਸੱਜਰ ਦਾ ਰਿਕਾਰਡ ਆ। ਤੇ ਇਸ ਟਾਈਮ ਮੌਕੇ ਤੇ ਜਿਹੜਾ ਸੋਲਾਂ ਲੀਟਰ ਬਿਲਕੁਲ ਹੀ ਤਿਆਰ ਦੁੱਧ ਬਾਈ ਦੱਸਦਾ ਵਾ, ਹਨਾ। ਤੇ ਨਾੜਾਂ ਨੂੜਾਂ ਜਿਹੜੀਆਂ ਦੋਵਾਂ ਸਾਈਡਾਂ ਤੋਂ ਹੀ ਆਪਾਂ ਤੁਹਾਨੂੰ ਦਿਖਾਉਂਦੇ ਬਹੁਤ ਹੀ ਜ਼ਿਆਦਾ। ਤੇ ਆਹ ਵਾਲਾ ਫੀਮੇਲ ਕਾਫ ਜਿਹਦੇ ਪਿੱਛੇ ਇਹ ਵੀ ਜੈਟ ਬਲੈਕ ਆ ਗਈ ਤੇ ਝੋਲੀ ਝਾਲੀ ਬਹੁਤ ਹੀ ਜ਼ਿਆਦਾ ਕਰਮ ਵਾਲੀ ਦੀ ਚੰਗੀ ਆ। ਇੱਧਰ ਦੀ ਸਾਈਡ ਤੋਂ ਵੀ ਆਪਾਂ ਜ਼ਰੂਰ ਦਿਖਾਉਂਦੇ ਆ ਤੁਹਾਨੂੰ ਨਾੜਾਂ।
ਬੱਚਾ ਵੀਰ ਜੀ ਹਮੇਸ਼ਾ ਵਿਕਦਾ ਤੇ ਮਾਂ ਪਿਓ ਦੇ ਮੰਨ ਲਓ ਰਿਕਾਰਡ ਦੇ ਹਿਸਾਬ ਨਾਲ ਵਿਕਦਾ।
ਹਾਂਜੀ ਹਾਂਜੀ ਹਾਂਜੀ।
ਜੋ ਮਾਂ ਦਾ ਰਿਕਾਰਡ ਹੈ ਨਾ, ਜਿੱਥੇ ਮਰਜ਼ੀ ਖਿਲਾਰ ਕੇ ਅੱਖਾਂ ਮੀਟ ਕੇ ਮੰਨ ਲਓ ਵੀ ਪੰਜੀ ਤੀਹ ਹਜ਼ਾਰ ਰੁਪਈਆ ਕੱਟੀ ਦਾ ਆਪਾਂ ਜਿੱਦਾਂ ਮਰਜ਼ੀ ਵੱਟ ਸਕਦੇ ਹਾਂ।
ਠੀਕ ਹੈ, ਠੀਕ ਹੈ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਪਰ ਆਪਾਂ ਨਾਲ ਹੀ ਆਈ ਹੈ ਤੇ ਨਾਲ ਹੀ ਦੇ ਦੇਣੀ ਆ।
ਅੱਛਾ ਜੀ।
ਲਕਾਉਣ ਨੂੰ ਆਪਾਂ ਵੀਰ ਜੀ ਲਕਾ ਵੀ ਸਕਦੇ ਹਾਂ, ਤੋਕੜ ਗੱਭਣ ਕਰਕੇ ਵੇਚ ਸਕਦੇ ਹਾਂ, ਵੇਚ ਤਾਂ ਵੀ ਜਾਣੀ ਸੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਬਾਕੀ ਵੇਖੋ ਕਮਾਲਾਂ ਹੀ ਕੀਤੀਆਂ ਪਈਆਂ ਮਹੀਂ ਨੇ ਕਿ
ਕੋਈ ਸ਼ੱਕ ਨਹੀਂ ਬਾਈ ਜੀ, ਕੋਈ ਸ਼ੱਕ ਨਹੀਂ। ਚੈੱਕ ਕਰ ਸਕਦੇ ਤੁਸੀਂ ਦੋਵਾਂ ਸਾਈਡਾਂ ਤੇ ਜਿਹੜੀਆਂ।
ਚੌਵੀ ਲੀਟਰ ਪੂਰਾ ਵੀਰ ਜੀ ਦੁੱਧ ਚਵਾ ਗਿਆ ਜੀ ਮਹੀਂ।
ਅੱਛਾ ਅੱਛਾ। ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਮੇਰਾ ਜੀ ਕਰਦਾ ਹੁਣ ਵੀ ਦੋ ਦੀ ਦੇਈਏ ਮਹੀਂ।
ਦੋ ਦੀ ਨਹੀਂ ਕਰੀਏ ਮਾਨਤਾ?
ਹਾਂਜੀ, ਕਰੀਏ ਜੇ ਇਹ ਵੀਰ ਜੀ ਹਾਂ ਨਾ ਹੀ ਆ ਨਾ ਜਿਹੜੀ ਇਹ ਵੀ ਇੱਕ ਵੀਹ ਦੀ ਦੇ ਦਈਏ।
ਹਾਂਜੀ, ਇੱਕ ਵੀਹ ਦੀ ਕਰ ਦੋ ਵਿੱਚੋਂ ਥੋੜਾ ਪਤਾ।
ਹਾਂਜੀ, ਕੱਟੀ ਬੜੀ ਤਗੜੀ ਜੇ ਮਗਰ ਕੱਟੀ ਵੀਹ ਬਾਈ ਹਜ਼ਾਰ ਦੀ ਪੰਜੀ ਦੀ ਤੇ ਕੱਟੀ ਆ।
ਚਲੋ ਜਾਣ ਦੋ, ਕੋਈ ਨਹੀਂ, ਗਿਫਟ ਹੀ ਜਾਣ ਦੋ, ਕੋਈ ਨਹੀਂ।
ਇਹ ਵੀਰ ਜੀ ਹਾਂ ਨਾ ਹੀ ਇੱਕ ਪੰਜ ਦੀ ਮਹੀਂ ਦੇ ਦਾਂਗੇ, ਦੋ ਸੌ ਰੁਪਈਆ ਦੋ ਸੌ ਰੁਪਈਆ ਛੋਟ ਹੀ ਹੋਣੀ ਜੇ ਇੱਕ ਪੰਜ ਦੀ।
ਇੱਕ ਕਿੰਨੇ ਦੀ? ਠੀਕ ਹੈ, ਠੀਕ ਹੈ।
ਹਾਂਜੀ, ਇੱਕ ਲੱਖ ਪੰਜ ਹਜ਼ਾਰ ਦੀ ਮਿਲਣੀ ਨਹੀਂ ਜੇ ਬਾਹਰੋਂ, ਏਡੇ ਵੱਡੇ ਰਿਕਾਰਡ ਵਾਲੀ ਮੇਲਾ ਹੀ।
ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ ਤੇ ਮੇਲਾ ਲੁੱਟਣ ਵਾਲਾ ਹਿਸਾਬ ਜੇ। ਮੇਲਾ ਜਿਹੜਾ ਵੀਰ ਭਰਾ ਲੁੱਟ ਲਿਆ ਜਿਹਨੇ ਲੁੱਟ ਲਿਆ, ਤੇ ਜਿਹੜਾ ਰਹਿ ਗਿਆ ਤੇ ਰਹਿ ਗਿਆ।
ਹਾਂਜੀ, ਮੈਂ ਵੇਖੋ ਗੱਡੀ ਕੁੜੀ ਵੀ ਕੋਠੇ ਜਿਹੀ ਵੀਰ ਜੀ ਮੱਝ ਆ, ਕਿਤੇ ਛੋਟੀ ਥੋੜੀ ਆ ਹੈ, ਬਹੁਤ ਜ਼ਿਆਦਾ ਚੰਗਾ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਲਓ ਜੀ, ਰਿਕਾਰਡ ਵੀ ਬਹੁਤ ਜ਼ਿਆਦਾ ਚੰਗਾ ਵਾ, ਮੇਲਿਆਂ ਦੇ ਵਿੱਚ ਪਾਉਣ ਵਾਲੀ ਝੋਟੀ ਆ।
ਆਹ ਵੇਖੋ ਚੌਗੀ ਦੰਦੀ ਆ ਤੇ ਨਿੱਕੀ ਜੀ ਉਮਰ ਆ ਹਿਸਾਬ ਨਾਲ ਝੋਟੀ ਦੀ, ਤੇ ਬਾਈਆਂ ਕਿਲੋਆਂ ਤੋਂ ਪਹਿਲੇ ਸੂਏ ਦੇ ਵਿੱਚ ਮਹਿਣਾ ਰਖਾਉਂਦਾ ਬਾਈ ਕਿਲੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਇਹ ਵੇਖੋ
ਆਹ ਬਾਈ ਲੀਟਰ ਦਾ ਸੱਜਰ ਦਾ ਰਿਕਾਰਡ ਜਿਹਦੇ ਪੰਡਾਂ ਇਸ ਟਾਈਮ ਵੀ ਕਰਮ ਵਾਲੀ ਨੇ ਪਾਈਆਂ ਵਾ।
ਤੇ ਪਸ਼ੂ ਜਿਹੜੇ ਬਾਈ ਦੇ ਕੋਲ ਸਾਰੇ ਚੰਗੇ ਆ।
ਇਸ ਟਾਈਮ ਵੀ ਵੀਰ ਜੀ ਮੈਂ ਤਾਂ ਕਹਿੰਦਾ ਵੀ ਦੋਵਾਂ ਮਈਆਂ ਦੀ ਕੋਈ ਵੀਰ ਭਰਾ, ਮੈਂ ਫੇਰ ਤੀਜੀ ਵਾਰੀ ਕਹਿਣ ਲੱਗਾ ਜੇ, ਨਹੀਂ ਤੇ ਬਾਰ-ਬਾਰ ਇਹ ਗੱਲ ਨਹੀਂ ਕਹੀ ਜਾਂਦੀ।
ਅੱਛਾ ਜੀ। ਹਾਂਜੀ ਹਾਂਜੀ,
ਕੋਈ ਵੀਰ ਭਰਾ ਸਾਈ ਪਾਵੇ ਤੇ ਇੱਥੇ ਆਵੇ ਚੋਣ, ਦੋ ਟਾਈਮ ਚੋ ਕੇ ਤਸੱਲੀ ਕਰਕੇ ਮਈਆਂ ਖੜੇ ਚੜਾ ਕੇ, ਨਾਲੇ ਤੇ ਸਾਡੀ ਰੂਹ ਖੁਸ਼ ਤੇ ਨਾਲੇ ਅਗਲੇ ਦੀ।
ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਜੀ।
ਹਾਂਜੀ
ਜਿੰਨੇ ਰਕਮ ਖਰਚਣੀ, ਚਲੋ ਤੁਸੀਂ ਵੀ ਰਕਮ ਖਰਚ ਕੇ ਲਿਆਂਦੀਆਂ ਵਾ ਤੇ ਆਪਣੀ ਤਸੱਲੀ ਕਰਕੇ ਲੈ ਕੇ ਆਏ ਜੇ, ਤੇ ਅਗਲਾ ਵੀ ਹਨਾ ਕਰੇ ਤੇ ਮਜ਼ਾ ਫੇਰ ਹੀ ਆਉਂਦਾ ਵਾ ਵੀ ਚਲੋ।
ਹਾਂਜੀ ਹਾਂਜੀ ਹਾਂਜੀ। ਬਾਕੀ ਨੀਲੀ ਨੀਲੀ ਦੀ ਵਿਖਾ ਦਿਓ, ਨੀਲੀ ਦੀ ਵਿਖਾਤੀ ਸੀ ਕੱਟੀ ਹੋਰ ਜੇ ਵੀਰ ਜੀ ਇਹ ਵੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾਈ ਬਿਲਕੁਲ ਤਾਜ਼ੀ ਸੂਈ, ਉਹਦੇ ਪਿੱਛੇ ਆ ਜਵਾਕ ਆ ਫੀਮੇਲ ਕਾਫ।
ਹਾਂਜੀ, ਮੈਂ ਦੁੱਧ ਨੇ ਵੀ ਵੀਰ ਜੀ ਚੰਗਾ ਭਰਨਾ, ਮੇਰੇ ਹਿਸਾਬ ਨਾਲ ਇਹ ਵੀ ਅਠਾਰਾਂ ਕਿਲੋ ਨੂੰ ਹੱਥ ਮਾਰ ਜੂਗੀ ਮੈਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਜਿਹੜੀ ਬਿਲਕੁਲ ਤਾਜ਼ੀ ਸੂਈ ਆਪਾਂ ਦਿਖਾਈ ਆ।
ਖਾਣ ਭਾਂਡੇ ਦੀ ਬਹੁਤ ਚੰਗੀ ਹੈ।
ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਸ਼ੇਅਰ ਕਰਨ ਦਾ ਕੋਈ ਮੁੱਲ ਨਹੀਂ ਲੱਗਦਾ, ਤੁਹਾਡਾ ਕੋਈ ਪੈਸਾ ਨਹੀਂ ਲੱਗਦਾ। ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।